ਅੱਜ ਅਸੀਂ ਪਹੁੰਚੇ ਹਾਂ ਯੂਬਾ ਸਿਟੀ ਦੇ ਮਹਾਨ ਨਗਰ ਕੀਰਤਨ ਦੇ ਵਿੱਚ।
ਗੁਰੂ ਸਾਹਿਬ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈਗੀ ਜੀ। ਮੈਂ ਪਹਿਲੇ ਹੀ ਨਸ਼ੇ ਕਰਦਾ ਹੁੰਦਾ ਸੀਗਾ ਜੀ।
ਹਰੇਕ ਸਾਲ ਦੀ ਤਰ੍ਹਾਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਛਿਆਲੀਵਾਂ ਨਗਰ ਕੀਰਤਨ ਜੋ ਇਸ ਵਾਰ ਹੋ ਰਿਹਾ ਹੈ, ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਸਵੇਰੇ ਸ਼ੁਰੂ ਹੋਇਆ ਸੀ।
ਸੱਚੇ ਪਾਤਸ਼ਾਹ ਜਦੋਂ ਫੌਜਾਂ ਨੂੰ ਹੁਕਮ ਕਰਦੇ ਆ, ਫੌਜਾਂ ਕਿਤੋਂ ਨਿਊਯਾਰਕ ਤੋਂ ਆਈਆਂ ਆ, ਤੁਸੀਂ ਬਲੀਵ ਕਰੋਗੇ ਕੈਨੇਡਾ ਤੋਂ, ਵੈਨਕੂਵਰ ਤੋਂ ਫੌਜਾਂ ਬੜੀ ਦੂਰੋਂ ਦੂਰੋਂ ਆਪੇ ਚੱਲ ਕੇ। ਇਹ ਗੁਲਦਸਤਾ ਆ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ।
ਹੋਰ ਬਹੁਤ ਸਟਾਲਾਂ ਲੱਗੀਆਂ। ਇੱਕ ਸਟਾਲ ਅਸੀਂ ਦੇਖ ਕੇ ਬੜੇ ਹੈਰਾਨ ਹੈ ਕਿ ਰਿਕਰੂਟਿੰਗ ਵੀ ਹੋ ਰਹੀ ਹੈ ਪੁਲਿਸ ਦੇ ਵਿੱਚ। ਜੇ ਕੈਲੀਫੋਰਨੀਆ ਅ, ਪੁਲਿਸ ਦੇ ਵਿੱਚ ਤੁਸੀਂ ਸੇਵਾ ਨਿਭਾਉਣਾ ਚਾਹੁੰਦੇ ਹੋ, ਉਹ ਆਪ ਇੱਥੇ ਖੜੇ ਨੇ ਰਿਕਰੂਟ ਕਰਨ, ਉਹਦੀ ਭਰਤੀ ਦੇ ਬਾਰੇ ਦੱਸਣ ਬਾਰੇ।
ਰਿਕਰੂਟ ਕਰਨ ਆਏ ਸਾਨੂੰ। ਅਸੀਂ ਚਾਹੁੰਦੇ ਵੀ ਆਪਣੇ ਲੋਕ, ਆਪਣੇ ਤਰ੍ਹਾਂ ਦੇ ਹੋਰ ਲੋਕੀ ਅਸੀਂ ਰਿਕਰੂਟ ਕਰੀਏ, ਆਪਣੇ ਦੇਸੀ ਲੋਕ ਹੋਰ ਹੋਣ।
ਮੇਰਾ ਲੈਫਟ ਹਿੱਪ ਦਾ ਜੁਆਇੰਟ ਫੁੱਲ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਸੋ ਇੱਥੇ ਕਈ ਡਾਕਟਰਾਂ ਨੂੰ ਦਿਖਾ ਲਿਆ।
ਹਾਂਜੀ।
ਸੋ ਆਰਾਮ ਨਹੀਂ ਆਇਆ। ਉਹਨਾਂ ਨੇ ਲੈਫਟ ਹਿੱਪ ਦੇ ਜੁਆਇੰਟ 'ਚ ਇੰਜੈਕਸ਼ਨ ਵੀ ਲਾਇਆ ਸੀਗਾ ਕਰਕੇ ਹੁਣ ਪੇਨ ਹੁੰਦੀ ਸੀ ਜ਼ਿਆਦਾ, ਮੈਂ ਤਾਂ ਆਇਆ ਨਾ। ਹਾਂਜੀ, ਹੁਣ ਥੋੜਾ ਜਿਹਾ ਮੈਂ ਰਿਲੈਕਸ ਫੀਲ ਕੀਤਾ।
ਇੱਥੋਂ ਇੱਕ ਮੈਸੇਜ ਇਹ ਜਾਂਦਾ ਵੀ ਸਾਡੇ ਵਿੱਚ ਭਾਵੇਂ ਲੱਖ ਵਖਰੇਵੇਂ ਹੋਣ, ਲੱਖ ਸਾਡੀਆਂ ਭਿੰਨਤਾਵਾਂ ਹੋਣ, ਅਸੀਂ ਫਿਰ ਵੀ ਇਕੱਠੇ ਆ, ਇਕੱਲੇ ਨਹੀਂ।
ਸਤਿਗੁਰਾਂ ਦਾ ਕਾਰਜ ਆ, ਛਿਆਲੀਵੇਂ ਮਹਾਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ। ਇਹੀ ਬੇਨਤੀ ਆ ਵੀ ਪੰਜ ਛੇ ਘੰਟੇ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਦਾ ਨਾਮ ਜਪਣਾ, ਗੁਰੂ ਮਾਨਿਓ ਗ੍ਰੰਥ।
ਸੋ ਸਾਡੇ ਸਭ ਨੂੰ ਚੜ੍ਹਦਾ ਪੰਜਾਬ ਕਲੱਬ ਵੱਲੋਂ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕ। ਤੇ ਜਿਹੜਾ ਇਸ ਵੇਲੇ ਜਿਹੜਾ ਨਗਰ ਕੀਰਤਨ ਆ ਪੂਰੇ ਜ਼ੋਰਾਂ ਤੇ ਆ, ਮਹਾਰਾਜ ਦਾ ਪ੍ਰਕਾਸ਼ ਸਾਡੇ ਨਾਲ ਮਗਰ ਆ ਰਿਹਾ। ਸੋ ਸੰਗਤਾਂ ਦਾ ਜਿਹੜਾ ਹੁਮ ਹੁਮਾ ਤੁਸੀਂ ਇਹ ਦੇਖ ਸਕਦੇ ਆ ਕਿ ਬੜੀਆਂ ਰੌਣਕਾਂ ਲੱਗੀਆਂ ਹੋਈਆਂ। ਮਹਾਰਾਜ ਦਾ ਬੜਾ ਸ਼ੁਕਰ ਆ।
ਜਿੱਥੇ ਲੰਗਰ ਵਰਤ ਰਿਹਾ, ਇੱਥੇ ਇਤਿਹਾਸ ਦਾ ਲੰਗਰ, ਸ਼ਬਦ ਗੁਰੂ ਦਾ ਲੰਗਰ ਵਰਤ ਰਿਹਾ। ਤੇ ਕੋਸ਼ਿਸ਼ ਹੈ ਸਿੱਖ ਇਤਿਹਾਸ, ਗੁਰ ਇਤਿਹਾਸ ਘਰ ਘਰ ਪਹੁੰਚ ਸਕੇ, ਗੁਰੂ ਤੇਗ ਬਹਾਦਰ ਸਾਹਿਬ ਦਾ ਸੰਦੇਸ਼ ਘਰ ਘਰ ਪਹੁੰਚ ਸਕੇ।
ਮਨ ਦੇ ਵਿੱਚ ਖਿਆਲ ਕਿਵੇਂ ਆਇਆ ਵੀ ਸਾਨੂੰ ਦਸਤਾਰਾਂ ਦਾ ਵੀ ਕਰਨਾ ਚਾਹੀਦਾ, ਜਦ ਕਿ ਲੋਕੀ ਤਾਂ ਕਹਿੰਦੇ ਵੀ ਸਾਨੂੰ ਇਹ ਇਹ ਘਰਾਂ ਦੇ ਵਿੱਚ ਜਾਂ ਫਿਰ ਗੁਰਦੁਆਰਾ ਸਾਹਿਬ ਵਿੱਚ ਇਹ ਸ- ਸਾਨੂੰ ਦਸਤਾਰਾਂ ਸਿਖਾਉਣੀਆਂ ਚਾਹੀਦੀਆਂ, ਪਰ ਤੁਸੀਂ ਨਗਰ ਕੀਰਤਨ ਦੇ ਵਿੱਚ ਦਸਤਾਰਾਂ ਦਾ ਇਹ ਰੱਖਿਆ ਹੈਗਾ ਪ੍ਰੋਗਰਾਮ, ਉਹ ਕਿਵੇਂ?
ਅਸੀਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਤੇ ਹੁਣ ਪੰਦਰਾਂ ਸਾਲ ਹੋ ਗਏ ਸਾਨੂੰ ਦਸਤਾਰਾਂ ਦਾ ਪ੍ਰੋਗਰਾਮ ਕਰਦਿਆਂ ਨੂੰ।
ਜੋ ਕੌਮ ਦੇ ਇਸ ਵੇਲੇ ਹਾਲਾਤ ਨੇ, ਏਡੇ ਵੱਡੇ ਮਹਾਨ ਨਗਰ ਕੀਰਤਨ ਹੋਣ ਦੇ ਬਾਵਜੂਦ ਵੀ ਸਾਡੇ ਨਿਗਾਰ ਡਰ ਸਾਡੇ ਅੰਦਰ, ਪੰਜਾਬ ਦੇ ਵਿੱਚ ਹਾਲਾਤ ਕੀ ਨੇ, ਸਾਡੀ ਯੂਨੀਵਰਸਿਟੀ ਤੁਸੀਂ ਪਤਾ ਪੰਜਾਬ ਯੂਨੀਵਰਸਿਟੀ ਦੇ ਉੱਤੇ ਸੈਂਟਰ ਦਾ ਕਬਜ਼ਾ, ਹੋਰ ਅਨੇਕਾਂ ਮੁੱਦੇ, ਇਹ ਸਾਰੇ ਮੁੱਦੇ ਕਿਵੇਂ ਹੱਲ ਹੋ ਸਕਦੇ ਆ?
ਸਾਰੇ ਮੁੱਦੇ ਹੱਲ ਭਾਈ ਸਾਹਿਬ ਜੀ ਤਾਂ ਹੋ ਸਕਦੇ ਨੇ ਜੇ ਸਾਰਾ ਪੰਥ ਇਕੱਠਾ ਹੋਵੇ।
ਪੰਜਾਬ ਦੇ ਵਿੱਚ ਬਹੁਤ ਨਗਰ ਕੀਰਤਨ ਹੁੰਦੇ, ਇੱਥੇ ਵੀ ਨਗਰ, ਕੀ ਵੱਖ ਲੱਗਦਾ?
ਭਾਜੀ, ਇੱਥੇ ਇਹ ਵਾਕਿਆ ਕਿ ਇੱਥੇ ਅਸੀਂ ਤਾਂ ਚਲੋ ਹੁੰਨੇ ਆ ਸਾਡੇ ਕਲਚਰ ਦੇ ਜਿਹੜੇ ਬੰਦੇ ਆ, ਪਰ ਵੱਖ ਵੱਖ ਮੈਕਸੀਕਨ, ਕਾਲੇ, ਗੋਰੇ, ਸਾਰੇ ਹੋਰ ਕਲਚਰਾਂ ਦੇ ਵੀ ਇੰਜੋਏ ਕਰਦੇ ਆ। ਤੇ ਉਹ ਦੇਖ ਰਿਹਾ ਕਿ ਅਸੀਂ ਸਿੱਖੀ ਇਸ ਕਿਸ ਚੀਜ਼ ਲਈ ਸਟੈਂਡ ਆ ਸਿੱਖੀ ਦਾ, ਕਿ ਕਿੰਨਾ ਅਸੀਂ ਜਿਹੜਾ ਗੁਰੂ ਨਾਨਕ ਦੇ ਲੰਗਰ ਤੋਂ ਸ਼ੁਰੂ ਹੋਏ ਤੇ ਕਿੱਥੇ ਤੱਕ ਅਸੀਂ ਪਹੁੰਚ ਗਏ ਆ। ਸੋ ਇਹ ਬਹੁਤ ਗੁੱਡ ਆ ਕਿ ਅਸੀਂ ਸਾਰਿਆਂ ਨੂੰ ਦਿਖਾਈਦਾ, ਦੂਜੇ ਕਲਚਰਾਂ ਨੂੰ ਵੀ, ਕਿ ਅਸੀਂ ਸਿੱਖੀ ਦੀ ਕੀ ਪ੍ਰਚਾਰ ਆ, ਸਿੱਖੀ ਦਾ ਕੀ ਮੈਸੇਜ ਆ।
ਅੱਜ ਅਸੀਂ ਪਹੁੰਚੇ ਹਾਂ ਯੂਬਾ ਸਿਟੀ ਦੇ ਮਹਾਨ ਨਗਰ ਕੀਰਤਨ ਦੇ ਵਿੱਚ। ਗੁਰਬਾਣੀ ਦੇ ਰੰਗ, ਇਤਿਹਾਸ, ਗੁਰੂ ਕੇ ਇਤਿਹਾਸ ਦੀਆਂ ਝਾਕੀਆਂ, ਹੋਰ ਬੇਅੰਤ ਬਹੁਤ ਕੁਝ, ਉਹਦੇ ਦਰਸ਼ਨ ਤੁਹਾਨੂੰ ਕਰਵਾਉਣੇ ਆ ਇਸ ਸਾਰੇ ਟੂਰ ਦੇ ਵਿੱਚ। ਤੇ ਮਿਲਦੇ ਹਾਂ ਅਲੱਗ-ਅਲੱਗ ਸ਼ਖਸੀਅਤਾਂ ਨੂੰ ਜਿਨ੍ਹਾਂ ਨੇ ਪੰਥ ਦੇ ਵਾਸਤੇ ਬਹੁਤ ਕੁਝ ਕੀਤਾ, ਤੇ ਨਾਲ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ, ਪੁੱਛਾਂਗੇ ਵੀ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਕਿੰਨਾ ਕੁ ਉਪਰਾਲੇ ਕਰਨੇ ਪੈਂਦੇ ਆ ਤੇ ਕਿੰਨਵਾਂ ਇਹ ਮਹਾਨ ਨਗਰ ਕੀਰਤਨ ਹੈ ਜੀ। ਆਓ ਮਿਲਦੇ ਹਾਂ ਆਪਾਂ ਨਗਰ ਕੀਰਤਨ ਦੇ ਸੰਗਤਾਂ ਨੂੰ। ਹਾਂਜੀ, ਨਗਰ ਕੀਰਤਨ ਵਿੱਚ ਪਹੁੰਚੇ ਹੋ, ਕੀ ਮਹਿਸੂਸ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੱਗ ਰਿਹਾ?
ਪਹਿਲਾਂ ਤਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਦੀ ਤਰ੍ਹਾਂ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਤਾ ਗੱਦੀ ਨੂੰ ਸਮਰਪਿਤ ਇਹ ਛਿਆਲੀਵਾਂ ਨਗਰ ਕੀਰਤਨ ਜੋ ਇਸ ਵਾਰ ਹੋ ਰਿਹਾ ਹੈ, ਬਹੁਤ ਹੀ ਸ਼ਾਨੋ ਸ਼ੌਕਤ ਦੇ ਨਾਲ ਸਵੇਰੇ ਸ਼ੁਰੂ ਹੋਇਆ ਸੀ ਤੇ ਹੁਣ ਸਮਾਪਤੀ ਤੇ ਪਹੁੰਚਿਆ ਹੋਇਆ ਨਗਰ ਕੀਰਤਨ। ਮਹਾਰਾਜ ਦੀ ਬੇਅੰਤ ਕਿਰਪਾ, ਹਜ਼ਾਰਾਂ ਸੰਗਤਾਂ ਨੇ ਅੱਜ ਨਤਮਸਤਕ ਹੋ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਤੇ ਇਹੀ ਅਰਦਾਸ ਆ ਮਹਾਰਾਜ ਚਰਨਾਂ ਵਿੱਚ ਸਿੱਖ ਕੌਮ ਨੂੰ ਵਾਹਿਗੁਰੂ ਮੈਂ ਚੜ੍ਹਦੀਆਂ ਕਲਾਂ 'ਚ ਰੱਖੇ ਤੇ ਏਕਤਾ ਏਕਾ ਇਤਫਾਕ ਰੱਖੇ ਤੇ ਮਹਾਰਾਜ ਸਿੱਖੀ ਦੀਆਂ ਬੁਲੰਦੀਆਂ ਕਾਇਮ ਕਰੇ।
ਤੁਸੀਂ ਬੇਅੰਤ ਨਗਰ ਕੀਰਤਨ ਪੰਜਾਬ ਦੇ ਵਿੱਚ, ਹੋਰ ਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਟੂਰ ਕੀਤੇ ਗਏ ਹੋ, ਕੀ ਫਰਕ, ਕੀ ਅਲੱਗ ਲੱਗਿਆ?
ਨਗਰ ਕੀਰਤਨ ਐਵੇਂ ਆ ਵੀ ਨਗਰ ਕੀਰਤਨ ਭਾਜੀ ਸੇਮ ਹੀ ਆ, ਪੰਜਾਬ 'ਚ ਵੀ ਐਵੇਂ ਦੇ ਹੀ ਹੁੰਦੇ ਆ।
ਅੱਛਾ,
ਇਹ ਨਹੀਂ ਹੈਗਾ ਵੀ ਪੰਜਾਬ ਨੂੰ ਆਪਾਂ ਕਹਿ ਸਕਦੇ ਪੰਜਾਬ 'ਚ ਵਧੀਆ ਨਹੀਂ ਹੁੰਦੇ ਨਗਰ ਕੀਰਤਨ, ਪੰਜਾਬ 'ਚ ਵੀ ਐਵੇਂ।
ਨਹੀਂ ਵਧੀਆ ਨਹੀਂ ਵੀ ਫਰਕ ਕੀ ਲੱਗਿਆ ਕੋਈ ਖਾਸ?
ਫਰਕ ਇੱਥੇ ਵੀ, ਇੱਥੇ ਦੂਰੋਂ ਦੂਰੋਂ ਸੰਗਤ ਆਉਂਦੀ ਆ, ਹਰੇਕ ਥਾਂ ਲੋਕਾਂ ਨੂੰ ਸ਼ੌ ਉਤਸ਼ਾਹ ਆ ਵੀ ਅਸੀਂ ਯੂਬਾ ਸਿਟੀ ਦੇ ਨਗਰ ਕੀਰਤਨ ਚੱਲੋ। ਇੱਕ ਨਾ ਲੋਕਾਂ ਵਿੱਚ ਉਤਸ਼ਾਹ ਇਸ ਗੱਲ ਦਾ ਆ। ਹੁਣ ਇੱਥੇ ਨਿਊਯਾਰਕ ਤੋਂ ਸੰਗਤ ਆਈ ਆ, ਮੇਰੇ ਰਿਸ਼ਤੇਦਾਰ ਕੈਨੇਡਾ ਤੋਂ ਆਏ ਸਪੈਸ਼ਲ ਨਗਰ ਕੀਰਤਨ ਦੇਖਣ, ਸਰੀ ਤੋਂ, ਤੇ ਇੱਥੇ ਸਿਆਟਲ ਰਹਿੰਦੇ ਮੇਰੇ ਰਿਸ਼ਤੇਦਾਰ, ਉਹ ਵੀ ਅੱਜ ਮੈਨੂੰ ਮਿਲੇ, ਉਹ ਵੀ ਆਏ ਹੋਏ ਆ, ਤੇ ਇੰਡੀਆਨਾ ਤੋਂ ਸੰਗਤ ਬਹੁਤ ਆਈ ਆ।
ਮੈਨੂੰ ਬਹੁਤ ਸੰਗਤਾਂ ਐਸੀਆਂ ਮਿਲੀਆਂ, ਜਦੋਂ ਅਸੀਂ ਢਾਡੀ ਜਥਾ ਨਾਲ ਜਦੋਂ ਆਉਂਦੇ ਹੁੰਦੇ ਸੀਗੇ ਤੇ ਹਰੇਕ ਅਸੀਂ ਬਹੁਤ ਸਟੇਟਾਂ 'ਚ ਲਾਉਂਦੇ ਰਹੇ ਦੀਵਾਨ। ਮੈਨੂੰ ਲਗਭਗ ਹਰੇਕ ਸਟੇਟ ਤੋਂ ਮੈਨੂੰ ਦੋ ਚਾਰ ਬੰਦੇ ਟੈਕਸਸ ਤੋਂ ਮੁੰਡੇ ਮਿਲੇ, ਮੇਰੇ ਨਾਲ ਪੜ੍ਹਦੇ ਹੁੰਦੇ ਸੀ ਬੁੱਢਾ ਜਿਹੜਾ ਰਾਜਸਥਾਨ 'ਚ। ਬਹੁਤ ਸੰਗਤ ਦੂਰੋਂ ਦੂਰੋਂ ਆਈ ਆ। ਇਹ ਖੁਸ਼ੀ ਹੁੰਦੀ ਆ ਵੀ ਇਹ ਨਗਰ ਕੀਰਤਨ ਦੀ ਮਹਿਮਾ ਜਿਹੜੀ ਆ ਬਹੁਤ ਦੂਰ ਦੂਰ ਤੱਕ ਪਹੁੰਚ ਚੁੱਕੀ ਆ। ਤੇ
ਜਿਹੜੇ ਖਾਲਸੇ ਜੀ ਕੇ ਬੋਲ ਬਾਲੇ ਅਸੀਂ ਕਹਿ ਸਕਦੇ ਹਾਂ ਵੀ ਅਹ,
ਹਾਂ, ਇੱਥੇ ਪੂਰੇ ਆ ਜੀ, ਇੱਥੇ ਢੁਕਦੀ ਆ ਗੱਲ ਉਹ ਵੀ ਖਾਲਸੇ ਕੇ ਬੋਲ ਬਾਲੇ, ਸੰਗਤਾਂ ਉਤਸ਼ਾਹ ਦੇ ਨਾਲ ਆਉਂਦੀਆਂ ਆ ਔਰ ਸੰਗਤਾਂ 'ਚ ਜੋਸ਼ ਬਹੁਤ ਆ। ਵੱਖ-ਵੱਖ ਤਰ੍ਹਾਂ ਦੇ ਲੰਗਰ ਆ ਜੀ ਹਰੇਕ, ਔਰ ਕੈਲੀਫੋਰਨੀਆ ਦੇ ਵਿੱਚੋਂ ਲਗਭਗ ਜਿੰਨੇ ਕੁ ਇੱਥੋਂ ਘੱਟੋ ਘੱਟ ਫਰਿਜ਼ਨੋ ਤੱਕ, ਬੇਕਰਸਫੀਲਡ ਤੱਕ ਸੰਗਤ ਆ ਕੇ ਇੱਥੇ ਲੰਗਰ ਲੈ ਕੇ ਆਈ ਆ, ਜਿਨ੍ਹਾਂ ਨੇ ਇੱਥੇ ਆ ਕੇ ਲੰਗਰ ਲਾਇਆ। ਰੀਨੋ ਤੋਂ ਆਈ ਸੰਗਤ, ਜਿਹੜੇ ਆਏ ਸਾਲ ਇੱਥੇ ਲੰਗਰ ਲਾਉਂਦੇ, ਬਹੁਤ ਵੱਡਾ ਲੰਗਰ ਹੁੰਦਾ ਉਹਨਾਂ ਦਾ ਵੀ। ਤੇ ਅਸੀਂ ਵੀ ਇੱਥੇ ਐਂਟੀਲੋਪ ਦੀ ਸੰਗਤ ਵੱਲੋਂ ਜਦੋਂ ਅਸੀਂ ਲਾਉਂਦੇ ਹਾਂ ਲੰਗਰ, ਸਾਡਾ ਸਿੱਖ ਅੰਪਾਇਰ ਦੇ ਨਾਂ ਹੇਠ ਅਸੀਂ ਲੰਗਰ ਲਾਉਂਦੇ ਹਾਂ। ਚਾਰ ਕੁ ਸਾਲ ਤੋਂ ਮੁੰਡੇ ਹੇਠ ਲਾਉਂਦੇ ਐਤਕੀ, ਤੇ ਅਸੀਂ ਸਾਡੇ ਵੀ ਪੂਰਾ ਜਿੱਦਾਂ ਉਤਸ਼ਾਹ ਦੇ ਨਾਲ ਜਿੰਨੀ ਸਾਡੀ ਸੰਗਤ ਆ, ਮੁੰਡੇ ਸਾਰੇ ਮੇਰੇ ਨਾਲ ਸੇਵਾ ਕਰਾਉਂਦੇ ਆ ਤੇ ਵਧੀਆ ਅਸੀਂ ਮਤਲਬ ਸਤਿਗੁਰੂ ਜੀ।
ਕੋਈ ਖਾਸ ਸੁਨੇਹਾ ਜਿਹੜਾ ਤੁਸੀਂ ਸੰਗਤ ਨੂੰ ਦੇਣਾ?
ਸੁਨੇਹਾ ਇਹੀ ਆ ਵੀ ਵਾਹਿਗੁਰੂ ਸਿੱਖ ਕੌਮ ਨੂੰ ਚੜ੍ਹਦੀ ਕਲਾ ਰੱਖੇ ਤੇ ਸਿੱਖੀ ਦੀ ਜਿਹੜੀ ਚੜ੍ਹਦੀ ਕਲਾ, ਵਾਹਿਗੁਰੂ ਹਮੇਸ਼ਾ ਕੌਮ ਨੂੰ ਆਪਣਾ ਘਰ, ਕੌਮੀ ਘਰ ਨਸੀਬ ਹੋਵੇ, ਸਾਡੀ ਇਹ ਅਰਦਾਸ ਆ ਦਾਤੇ ਅੱਗੇ। ਸਭ ਤੋਂ ਵੱਡੀ ਸਾਡੀ ਤਾਂ ਇਹ ਚਾਹਨਾ ਆ ਵੀ ਜਿਹੜਾ ਸਾਡਾ ਸਿੱਖਾਂ ਦਾ ਸਾਡਾ ਕੌਮੀ ਘਰ ਆ ਨਾ, ਸਿੱਖਾਂ ਦਾ ਆਪਣਾ ਘਰ, ਅਸੀਂ ਵੀ ਕਹਿ ਸਕੀਏ ਯਾਰ ਸਾਡਾ ਘਰ ਆ ਇਹ, ਹਨਾ। ਜਿੱਦਾਂ ਬਾਕੀ ਕੌਮਾਂ ਕਹਿੰਦੀਆਂ ਆਹ ਦੇਸ਼ ਸਾਡਾ, ਤੇ ਅਸੀਂ ਵੀ ਕਹਿ ਸਕੀਏ ਸਾਡਾ ਸਿੱਖਾਂ ਦਾ ਆਹ ਦੇਸ਼ ਆ, ਹਨਾ। ਸਾਡੀ ਵਾਹਿਗੁਰੂ ਖਾਲਸਾ ਵਾਹਿਗੁਰੂ।
ਤੁਸੀਂ ਨਗਰ ਕੀਰਤਨ ਵਿੱਚ ਪਹੁੰਚੇ ਹੋ, ਏਡਾ ਠਾਠਾ ਮਾਰਦਾ ਇਕੱਠ ਹੈ, ਸਿੱਖ ਪੰਥ ਦੀ ਸ਼ਾਨ ਹੈ, ਕੀ ਕਹਿਣਾ ਚਾਹੁੰਦੇ ਹੋ ਦੋ ਸ਼ਬਦਾਂ 'ਚ?
ਮੈਂ ਜੀ ਆਪਣੀ ਸਿੱਖ ਕੌਮ ਨੂੰ ਬਹੁਤ ਬਹੁਤ ਵਧਾਈ ਦੇਣੀ ਮੰਗਦਾ ਹਾਂਗਾ। ਤੇ ਜੀ ਇੱਕ ਮੇਰਾ ਜਿੰਨੇ ਵੀ ਇੱਥੇ ਇਕੱਤਰ ਹੋਏ ਨੇ ਤੇ ਜਿੰਨੇ ਵੀ ਸੁਣ ਰਹੇ ਨੇ ਤੁਹਾਡੇ ਸਰੋਤੇ, ਉਹਨਾਂ ਨੂੰ ਜੀ ਮੇਰੇ ਇੱਕ ਹੱਥ ਜੋੜ ਕੇ ਅਰਦਾਸ ਹੈਗੀ ਕਿ ਬਈ ਅੱਜ ਦਾ ਨਾ ਜੀ ਜਿਹੜਾ ਐਡਾ ਬੜਾ ਗੁਰਪੁਰਬ ਹੈਗਾ ਜੀ, ਇਹ ਤੋਂ ਆਪਾਂ ਨੇ ਕੁਝ ਲੈ ਕੇ ਜਾਣਾ ਕਿਤੇ, ਇਹ ਐਵੇਂ ਹੀ ਨਾ ਜੀ ਉਹ ਜੇ ਵੀ ਮੇਲਾ ਦੇਖਣ ਆਏ ਸੀਗੇ। ਮੇਰਾ ਇਹ ਸੰਦੇਸ਼ ਹੈਗਾ ਬਈ ਤੁਸੀਂ ਜਿਸ ਜਿਸ ਲੈਵਲ ਤੇ ਵੀ ਹੋਵੋਗੇ ਜੀ, ਆਪਣਾ ਇੱਕ ਇੱਕ ਦਰਜਾ ਉੱਚਾ ਹੋਣ ਲੱਗ ਪਓ। ਜੇ ਪਾਠ ਕਰਦੇ ਹੋ ਜੀ, ਹੋਰ ਪਾਠ ਕਰਨ ਲੱਗ ਪਓ। ਜੇ ਕਿਤੇ ਜੀ ਆਪਣੇ ਪੱਗ ਬੰਨ੍ਹਣੀ ਦਾ ਜੀ ਹਾਲੇ ਯੂਜ਼ ਟੂ ਪੂਰਾ ਨਹੀਂ ਹੋਏ ਤੇ ਪੱਗ ਬੰਨ੍ਹਣੀ ਸ਼ੁਰੂ ਕਰ ਦਿਓ ਜੀ। ਤੇ ਆਪਾਂ ਗੁਰੂ ਦੇ ਰਿਪਰੈਜ਼ੈਂਟੇਟਿਵ ਹਾਂਗੇ ਜੀ। ਤੇ ਗੁਰੂ ਸਾਹਿਬ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਹੈਗੀ ਜੀ। ਮੈਂ ਪਹਿਲੇ ਨਸ਼ੇ ਕਰਦਾ ਹੁੰਦਾ ਸੀਗਾ ਜੀ।
ਅੱਛਾ ਜੀ।
ਤੇ ਮੇਰਾ ਇਹ ਸੰਦੇਸ਼ ਹੈ,
ਕਿਹੜੀ ਚੀਜ਼ ਕਿਹੜੀ ਚੀਜ਼ ਨੇ ਤੁਹਾਨੂੰ ਪ੍ਰਭਾਵਿਤ ਕੀਤਾ ਵੀ ਜਿਹੜਾ ਇਸ ਪਾਸੇ ਵੱਲ ਤੁਰ ਪਏ?
ਮੈਂ ਜੀ ਸ਼ਰਾਬ ਪੀਂਦਾ ਹੁੰਦਾ ਸੀਗਾ, ਹੈਂਗਓਵਰਾਂ ਤੋਂ ਮੈਂ ਦੁਖੀ ਹੋਇਆ ਜੀ, ਤੇ ਮੇਰੇ ਸਾਰੇ ਫੇਲ ਕਰਤੇ ਸੀਗੇ ਜੀ ਉਹ ਜਿਹੜੇ ਦੂਜੇ ਕੇਂਦਰ, ਪਰ ਜੀ ਮੈਂ ਦੁਖੀ ਹੋਏ ਹੋਏ ਨੇ ਜਾ ਕੇ ਮੈਨੂੰ ਜੀ ਬਸ ਮੈਂ ਜੀ ਡੰਡੌਤ ਕੀਤੀ ਉੱਥੇ ਜੀ, ਮੇਰੀ ਜਲਦੀ ਹੀ ਕੁਝ ਹਫ਼ਤਿਆਂ ਦੇ ਵਿੱਚ ਹੀ ਮੇਰੀ ਅਰਦਾਸ ਸੁਣੀ, ਸ਼ਰਾਬ ਨਹੀਂ ਜੀ ਮੈਂ ਉਹ ਤੋਂ ਮੁੜ ਕੇ ਹੱਥ ਲਗਾਇਆ।
ਗੁਰਬਾਣੀ ਦਾ ਪੱਲਾ ਫੜਿਆ।
ਫਿਰ ਮੈਂ ਕਿਹਾ ਜੀ ਮੈਨੂੰ ਕਿਤੇ ਅੰਦਰੋਂ ਸ਼ਾਂਤੀ ਆ ਸਕਦੀ ਹੈਗੀ ਗੁਰੂ ਸਾਹਿਬ।
ਫਿਰ ਅੰਦਰੋਂ ਸ਼ਾਂਤੀ ਕਿੱਥੋਂ ਮਿਲੀ ਜੀ?
ਮੈਂ ਬਸ ਜੀ ਉਹ ਵੀ ਮੈਂ ਦੇਖਦਾ ਹੁੰਦਾ ਸੀਗਾ ਜੀ ਕਿ ਬਈ ਆਪਣੇ ਨਾ ਉੱਥੇ ਨਾ ਜਿਹੜੇ ਕੁਈਨ ਦੇ ਨਾਲ ਨਾ ਜੀ ਆਪਣੇ ਸਰਦਾਰ ਮਹਿੰਦਰ ਸਿੰਘ, ਜਿਹੜੇ ਆਹ ਅ, ਸੇਵਾ ਕਰਾਉਂਦੇ ਹੁੰਦੇ ਨੇ ਜੀ ਇੰਗਲੈਂਡ ਵਾਲੇ ਗੋਲਡਨ ਟੈਂਪਲ ਦੇ, ਹਾਂਜੀ ਹਾਂਜੀ।
ਹਾਂਜੀ, ਗੁਰੂ ਨਾਨਕ ਗੁਰੂ ਨਾਨਕ ਮਿਸ਼ਨ।
ਅੱਛਾ, ਉਹਨਾਂ ਨੂੰ ਜੀ ਮੈਂ ਕੁਈਨ ਦੇ ਨਾਲ ਖੜੇ ਦੇਖਿਆ ਜੀ, ਹਾਂਜੀ, ਉਹ ਕਥੀ ਦੇ, ਹਾਂਜੀ, ਉਹ ਜੀ ਇਤਨਾ ਸ਼ਾਂਤ ਸੀਗੇ, ਮੇਰੇ ਅੰਦਰ ਆਈ ਕਿ ਬਈ ਕਦੇ ਗੁਰੂ ਸਾਹਿਬ ਮੇਰੇ ਚ ਵੀ ਜੀ ਇਹੀ ਜੀ ਸ਼ਾਂਤੀ ਆ ਸਕਦੀ ਹੈਗੀ ਜੀ।
ਉਹ ਚੀਜ਼ ਨੇ ਪਰ
ਬਸ ਉਹ ਅਰਦਾਸ ਕੀਤੀ ਜੀ, ਮੇਰੀ ਜਲਦੀ ਹੀ ਹੋ ਗਈ ਜੀ। ਹੁਣ ਨਾ ਜੀ ਬਈ ਆਹ ਬਸ
ਧੰਨਵਾਦ ਤੁਹਾਡਾ ਜੀ ਬਹੁਤ।
ਸਾਰਿਆਂ ਲਈ ਮੇਰੀ ਇਹੀ ਦਰਖਾਸਤ ਹੈ, ਚਲੋ ਗੁਰੂ ਦੇ ਲਾਗੇ ਨੂੰ ਚੱਲੀਏ ਜੀ। ਉਹ ਜਿਵੇਂ ਕਹਿੰਦੇ ਨੇ, ਇੱਕ ਪੈਂਡਾ ਗੁਰੂ ਕਨੀ ਨੂੰ ਆਪਾਂ ਜਾਈਏ ਜੀ, ਗੁਰੂ ਦਸ ਪੈਂਡੇ ਆਊਗਾ। ਆ ਨਸ਼ਾ ਵੀ ਲੈ ਕੇ।
ਕੋਟ ਪੈਂਡਾ ਕੋਟ ਪੈਂਡਾ ਅੱਗੇ ਹੋਏ ਲੇਤ।
ਹਾਂਜੀ, ਬਿਲਕੁਲ।
ਬਹੁਤ ਧੰਨਵਾਦ। ਗੁਰੂ ਕੀ ਲਾਡਲੀ ਫੌਜ ਨਿਹੰਗ ਫੌਜਾਂ ਗੱਤਕੇ ਸਮੇਤ ਪਹੁੰਚੀਆਂ। ਭਾਈ ਸਾਹਿਬ, ਅੱਜ ਦੇ ਇਸ ਮਹਾਨਗਰ ਕੀਰਤਨ ਦੇ ਰਾਹੀਂ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਲੋਕ ਚੈਨਲ ਦੇ ਮਾਧਿਅਮ ਰਾਹੀਂ ਛਿਆਲੀਵਾਂ ਮਹਾਨ ਨਗਰ ਕੀਰਤਨ ਆਗਿਆ ਪਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਗ੍ਰੰਥ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਨੂੰ ਸਮਰਪਿਤ ਮਹਾਨ ਨਗਰ ਕੀਰਤਨ ਆ। ਦਾਸ ਕੀ ਮੈਸੇਜ ਦੇ ਸਕਦਾ ਆ? ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਿਬ ਜੀ ਨੇ ਇਹ ਮਹਾਨ ਫਲਸਫਾ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਆਪਾਂ ਕੇਸ ਦਾੜੇ ਰੱਖੀਏ, ਨਸ਼ਿਆਂ ਦਾ ਤਿਆਗ ਕਰੀਏ, ਗੁਰਬਾਣੀ ਦੇ ਲੜ ਜੁੜੀਏ। ਜੋ ਵਿਦੇਸ਼ਾਂ ਵਿੱਚ ਆਪਾਂ ਰਹਿ ਰਹੇ ਹਾਂ, ਜਿੱਦਾਂ ਦਾ ਸਿਸਟਮ ਚੱਲ ਰਿਹਾ ਆ, ਮੈਂ ਇਹੀ ਬੇਨਤੀ ਕਰਾਂਗਾ, ਘੱਟੋ ਘੱਟ ਪ੍ਰਥਮ ਰਹਿਤ ਜੇ ਜਾਨ ਖੰਡੇ ਕੀ ਪੌਲ ਛਕੇ। ਆਹ ਵੇਖ ਸਕਦੇ ਆ ਤੁਸੀਂ ਕਿੱਦਾਂ ਅੱਜ ਠਾਠਾ ਮਾਰਦਾ ਇਕੱਠ ਆ, ਕਿੱਦਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਇਹ ਫੌਜ ਛੇਵੇਂ ਜਾਮੇ ਦੇ ਵਿੱਚ ਇਹ ਕਿੱਦਾਂ ਮਹਾਰਾਜ ਨੇ ਖਾਲਸਾ ਪੰਥ ਦਸਵੇਂ ਪਾਤਸ਼ਾਹ ਨੇ ਸਜਾਇਆ। ਇਹ ਜਾਹੋ ਜਲਾਲ ਮਹਾਰਾਜ ਸਾਹਿਬ ਜੀਆਂ ਦਾ।
ਕਿੰਨਾ ਸਮਾਂ ਪਹਿਲੇ ਤਿਆਰੀ ਸਟਾਰਟ ਕਰ ਦਿੰਦੇ ਹੋ ਇਸ ਨਗਰ ਕੀਰਤਨ ਲਈ ਜੀ?
ਇਹ ਤਾਂ ਮਹਾਰਾਜ ਸਾਹਿਬ ਜੀਆਂ ਦੀਆਂ ਤਿਆਰੀਆਂ ਆ। ਸੱਚੇ ਪਾਤਸ਼ਾਹ ਜਦੋਂ ਫੌਜਾਂ ਨੂੰ ਹੁਕਮ ਕਰਦੇ ਆ, ਫੌਜਾਂ ਕਿਤੋਂ ਨਿਊਯਾਰਕ ਤੋਂ ਆਈਆਂ ਆ। ਤੁਸੀਂ ਬਲੀਵ ਕਰੋਗੇ, ਕੈਨੇਡਾ ਤੋਂ, ਵੈਨਕੂਵਰ ਤੋਂ ਫੌਜਾਂ ਬੜੀ ਦੂਰੋਂ ਦੂਰੋਂ ਆਪੇ ਚੱਲ ਕੇ। ਇਹ ਗੁਲਦਸਤਾ ਆ ਗੁਰੂ ਹਰਗੋਬਿੰਦ ਸਾਹਿਬ ਜੀਆਂ ਦਾ।
ਜੀ
ਇਹ ਜਹਾਂਗੀਰ ਕਹਿੰਦਾ ਸੀ ਵੀ ਮੈਂ ਖਤਮ ਕਰ ਦੇਣੀ ਆ, ਕੋਈ ਨਿਸ਼ਾਨ ਨਹੀਂ ਚਲਾ ਸਕਦਾ, ਕੋਈ ਨਗਾਰਾ, ਕੋਈ ਸ਼ਸਤਰ, ਕੋਈ ਘੋੜਸਵਾਰੀ ਨਹੀਂ ਕਰ ਸਕਦਾ।
ਜੀ,
ਪਰ ਕੱਲ ਇੱਥੇ ਘੋੜਸਵਾਰੀ ਵੀ ਹੋਈ ਆ ਤੇ ਤੁਸੀਂ ਵੇਖੋ ਇੱਥੇ ਜਕਾਰੇ ਵੀ ਛੱਡੇ ਜਾ ਰਹੇ ਆ ਤੇ ਇੱਥੇ ਨਗਾਰੇ ਵੀ ਵੱਜ ਰਹੇ ਆ।
ਬਹੁਤ ਧੰਨਵਾਦ ਜੀ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆ ਸਾਡਾ ਇਹ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ ਤੇ ਨਾਲ ਦੀਆਂ ਜਿੰਨੀਆਂ ਵੀ ਸਾਰਾ ਟੀਵੀ ਚੈਨਲ ਆ, ਬਹੁਤ ਸੋਹਣਾ ਉਪਰਾਲਾ ਕਰ ਰਹੇ ਆ। ਇਸੇ ਤਰ੍ਹਾਂ ਹੀ ਆਪਾਂ ਇਕੱਠੇ ਹੋ ਕੇ ਇੱਕ ਨਿਸ਼ਾਨ ਥੱਲੇ ਇਕੱਠੇ ਹੋਈਏ। ਜਿਹੜੇ ਸਾਡੇ ਬੰਦੀ ਸਿੰਘ ਜੇਲ੍ਹਾਂ ਵਿੱਚ ਨਜ਼ਰਬੰਦ ਆ, ਮਹਾਰਾਜ ਦੇ ਚਰਨਾਂ 'ਚ ਅਰਦਾਸ ਹੈ, ਮਹਾਰਾਜ ਬੰਦੀ ਛੋੜ ਦੀ ਆਪ ਜੀ ਕਿਰਪਾ ਕਰਕੇ ਉਹਨਾਂ ਦੀਆਂ ਬੰਦ ਖਲਾਸੀਆਂ ਕਰਾਓ, ਕੌਮ ਨੂੰ ਰਾਜ ਭਾਗ ਦੀ ਦਾਤ ਬਖਸ਼ ਕੇ ਨਿਹਾਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬੋਲੇ ਸੋ ਨਿਹਾਲ।
ਦੇ ਵਿੱਚ ਜਿੱਥੇ ਹੋਰ ਬਹੁਤ ਸਟਾਲਾਂ ਲੱਗੀਆਂ, ਇੱਕ ਸਟਾਲ ਅਸੀਂ ਦੇਖ ਕੇ ਬੜੇ ਹੈਰਾਨ ਹੈ ਕਿ ਰਿਕਰੂਟਿੰਗ ਵੀ ਹੋ ਰਹੀ ਹੈ ਪੁਲਿਸ ਦੇ ਵਿੱਚ। ਜੇ ਕੈਲੀਫੋਰਨੀਆ ਅ, ਪੁਲਿਸ ਦੇ ਵਿੱਚ ਤੁਸੀਂ ਸੇਵਾ ਨਿਭਾਉਣਾ ਚਾਹੁੰਦੇ ਹੋ, ਉਹ ਆਪ ਇੱਥੇ ਖੜੇ ਨੇ ਰਿਕਰੂਟ ਕਰਨ, ਉਹਦੀ ਭਰਤੀ ਦੇ ਬਾਰੇ ਦੱਸਣ ਬਾਰੇ। ਹਾਂਜੀ, ਅ, ਆਪ ਜੀ ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਿਪਟੀ ਮਨਪ੍ਰੀਤ ਮੁਲਤਾਨੀ ਹੈ ਤੇ ਮੇਰਾ ਪਾਰਟਨਰ।
ਸਤਿ ਸ਼੍ਰੀ ਅਕਾਲ ਜੀ, ਨਸੀਰ ਅਹਿਮਦ ਨਾਮ ਮੇਰਾ।
ਤੁਹਾਨੂੰ ਵਧਾਈਆਂ, ਜੀ ਆਇਆਂ ਨੂੰ ਅ, ਗੁਰੂ ਅ, ਗੁਰੂ ਘਰ ਦੇ। ਤੇ ਸੋ ਅਸੀਂ ਸੈਕਰਾਮੈਂਟੋ ਕਾਉਂਟੀ ਸ਼ੈਰਿਫ ਆਫਿਸ ਦੇ ਵੱਲੋਂ ਆ, ਅਸੀਂ ਰਿਕਰੂਟ ਕਰਨ ਆਏ ਇੱਥੇ। ਅ, ਅਸੀਂ ਕੈਲੀਫੋਰਨੀਆ ਦੇ ਵਿੱਚ ਫਿਫਥ ਲਾਰਜੈਸਟ ਏਜੰਸੀ ਹੈ। ਸਾਡੇ ਸੋਲਾਂ ਸੌ ਸਵੋਰਨ ਪੀਪਲ ਹੈ ਤੇ ਸਾਡੇ ਉੱਨੀ ਵੈਕੈਂਸੀਜ਼ ਹੈ। ਸੋ ਅਸੀਂ ਇੱਥੇ ਰਿਕਰੂਟ ਕਰਨ ਆਏ। ਸਾਨੂੰ ਅਸੀਂ ਚਾਹੁੰਦੇ ਹਾਂ ਵੀ ਆਪਣੇ ਲੋਕ, ਆਪਣੇ ਤਰ੍ਹਾਂ ਦੇ ਹੋਰ ਲੋਕੀ ਅਸੀਂ ਰਿਕਰੂਟ ਕਰੀਏ, ਆਪਣੇ ਦੇਸੀ ਲੋਕ ਹੋਰ ਹੋਣ। ਤੇ ਅਮ, ਉਹਦੀ ਰਿਕੁਆਇਰਮੈਂਟ ਬੇਸਿਕ, ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ।
ਇੱਕੀ ਸਾਲ ਦੀ ਉਮਰ ਹੋਵੇ, ਯੂ ਐਸ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਵੇ ਤੇ ਹਾਈ ਸਕੂਲ ਡਿਪਲੋਮਾ ਜਾਂ ਜੀਈਡੀ ਹੋਵੇ, ਇਹ ਬੇਅਰ ਬੇਅਰ ਮਿਨੀਮਮ ਰਿਕੁਆਇਰਮੈਂਟ ਆ। ਉਸ ਤੋਂ ਬਾਅਦ ਤੁਸੀਂ ਛੇ ਮਹੀਨੇ ਦੀ ਅਕੈਡਮੀ ਕਰ ਸਕਦੇ ਹੋ ਸਾਡੇ ਨਾਲ ਜਾਂ ਹੋਰ any college that offers academy। ਤੇ ਉਸ ਤੋਂ ਬਾਅਦ ਇੱਕ ਸਾਈਕ ਈਵੈਲ ਹੁੰਦਾ ਵਾ ਤੇ ਇੱਕ ਪੈਲਟ ਵੀ ਐਗਜ਼ਾਮ ਜ਼ਰੂਰ ਕਰਨਾ ਪੈਣਾ ਤੁਹਾਨੂੰ। ਸਾਡੀ ਡਿਪਾਰਟਮੈਂਟ ਦੀ ਰਿਕੁਆਇਰਮੈਂਟ ਹੈਗੀ ਕਿ ਬਤਾਲੀ ਸਕੋਰ ਹੋਵੇ।
ਬਹੁਤ ਧੰਨਵਾਦ ਜੀ।
ਹਾਂਜੀ।
Thank you very much.
ਕੋਈ ਹੋਰ ਕੁਐਸਚਨ, ਕੁਝ ਹੋਰ ਕੋਈ ਜਾਣਕਾਰੀਆਂ?
ਬਸ ਇਹੀ ਪੁੱਛਣਾ ਸੀਗਾ ਵੀ ਇਹ ਜਿਹੜੀ ਤੁਸੀਂ ਇਹ ਅਜੇ ਭਰਤੀ ਦੇ ਬਾਰੇ ਰਿਕਰੂਟਮੈਂਟ ਕਰਨ ਬਾਰੇ ਹੈ, ਤੁਹਾਡੇ ਆਫਿਸ ਵੱਲੋਂ ਇਹ ਅੱਜ ਇੱਥੇ ਜੇ ਕਿਸੇ ਨੇ ਕੋਈ ਐਪਲੀਕੇਸ਼ਨ ਫਿਲ ਕਰਨੀ ਹੋਵੇ ਜਾਂ ਕੁਝ ਇਸ ਤਰ੍ਹਾਂ ਦਾ ਹੈਗਾ?
ਹਾਂਜੀ ਹਾਂਜੀ ਹਾਂਜੀ, ਸੋ ਅਸੀਂ ਐਪਲੀਕੇਸ਼ਨ ਇੱਥੇ ਨਹੀਂ ਲੈਂਦੇ, ਅਸੀਂ ਇਨਫੋਰਮੇਸ਼ਨ ਦੇਣੇ ਵੀ ਰਿਕੁਆਇਰਮੈਂਟ ਕੀ ਹੈ ਤੇ ਕੀ ਚਾਹੀਦਾ ਤੁਹਾਨੂੰ ਜੁਆਇਨ ਕਰਨ ਵਾਸਤੇ। ਜੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਵੈਬਸਾਈਟ ਤੇ ਜਾ ਕੇ, ਇੱਥੇ ਸਾਡੇ ਕੋਲ ਫਲਾਇਰ ਹੈਗੇ ਆ, ਉੱਤੇ ਕਿਊ ਆਰ ਕੋਡ ਸਕੈਨ ਕਰ ਸਕਦੇ ਜਾਂ ਫਿਰ W W W dot sac sheriff dot com ਤੇ ਜਾ ਕੇ ਉੱਤੇ ਕਰੀਅਰਸ ਦੇ ਟੈਬ ਹੈ ਤੇ ਉੱਥੇ ਤੁਹਾਨੂੰ ਇਨਫੋਰਮੇਸ਼ਨ ਹੋਰ ਮਿਲ ਸਕਦੀ ਹੈ।
ਬਹੁਤ ਧੰਨਵਾਦ, thank you.
Thank you ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਆਪਾਂ ਯੂਬਾ ਸਿਟੀ ਨਗਰ ਕੀਰਤਨ ਦੇ ਵਿੱਚ ਪਹੁੰਚੇ ਹਾਂ, ਜਿੱਥੇ ਅਲੱਗ-ਅਲੱਗ ਤਰ੍ਹਾਂ ਦੇ ਗੁਰਬਾਣੀ ਦੇ ਰੰਗ, ਲੰਗਰ ਦੇ ਇਤਿਹਾਸ, ਤੁਸੀਂ ਬਹੁਤ ਕੁਝ ਦਰਸ਼ਨ ਕਰ ਰਹੇ ਹੋ ਝਾਕੀਆਂ ਦੇ ਰਾਹੀਂ। ਇੱਕ ਨਵੇਂ ਕਿਸਮ ਦੀ ਸੇਵਾ ਜਿਹੜੀ ਹੈ ਭਾਈ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ, ਐਕੂਪ੍ਰੈਸ਼ਰ ਐਕੂਪੰਕਚਰ ਦੇ ਰਾਹੀਂ ਇਲਾਜ ਕੀਤੇ ਜਾ ਰਹੇ ਆ, ਫ੍ਰੀ ਸੇਵਾ ਵੀ ਜਿਹੜੇ ਬਹੁਤ ਜ਼ਿਆਦਾ ਥੱਕੇ ਹਾਰੇ ਆ ਜਾਂ ਫਿਰ ਜਿਨ੍ਹਾਂ ਨੂੰ ਕੋਈ ਪ੍ਰੋਬਲਮਸ ਹੈਗੀ ਆ, ਉਸ ਸੰਬੰਧੀ ਪੁੱਛਦੇ ਆ। ਹਾਂਜੀ ਭਾਈ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਭੁਪਿੰਦਰ ਸਿੰਘ ਆ। ਮੈਂ ਸਿੰਘ ਐਕੂਪ੍ਰੈਸ਼ਰ ਤੋਂ ਅੱਜ ਸੇਵਾ ਲੈ ਕੇ ਪਹੁੰਚਿਆ ਹੋਇਆ। ਲਗਾਤਾਰ ਅਸੀਂ ਪੰਜ ਸਾਲ ਤੋਂ ਇਸ ਗੁਰੂ ਘਰ 'ਚ ਸੇਵਾ ਕਰਦੇ ਆ ਰਹੇ ਹਾਂ ਜੀ ਤੇ ਸਾਰੀ ਸਾਧ ਸੰਗਤ ਨੂੰ ਇਸ ਨਗਰ ਕੀਰਤਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਇਹ ਐਕੂਪ੍ਰੈਸ਼ਰ ਕਰ ਰਹੇ ਹਾਂ, ਐਕੂਪੰਕਚਰ ਨਹੀਂ, ਐਕੂਪ੍ਰੈਸ਼ਰ ਆ। ਐਕੂਪ੍ਰੈਸ਼ਰ ਦਾ ਅਸੀਂ ਆਲਮੋਸਟ ਮੋਰ ਦੈਨ ਅੱਠ ਸੌ ਤੋਂ ਜ਼ਿਆਦਾ ਆਪਾਂ ਇੱਥੇ ਮਰੀਜ਼ ਦੇਖ ਚੁੱਕੇ ਹਾਂ ਤੇ ਉਹਨਾਂ ਦਾ ਅ- ਆਪਣੇ ਇਲਾਜ ਕਰ ਚੁੱਕੇ ਹਾਂ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਇਲਾਜ ਜਿਹੜਾ ਐਕੂਪ੍ਰੈਸ਼ਰ ਰਾਹੀਂ ਹੋ ਸਕਦਾ?
ਆ ਐਕੂਪ੍ਰੈਸ਼ਰ ਨਾਲ ਹਰ ਚੀਜ਼ ਦਾ ਸਿਰ ਤੋਂ ਲੈ ਕੇ ਪੈਰ ਤੱਕ ਜਿਹੜਾ ਹੈਗਾ ਜੀ, ਉਹਦਾ ਇਲਾਜ ਹੁੰਦਾ ਆ।
ਤਾਂ ਕੋਈ ਬਿਮਾਰੀ ਹੋਵੇ, ਉਹ ਸਾਡੇ ਕੋਲ ਇੱਥੇ ਆਉਣ, ਆ ਕੇ ਦਿਖਾਉਣ। ਜਿਹੜਾ ਡਾਕਟਰ ਤੁਹਾਨੂੰ ਕਹਿੰਦੇ ਵੀ ਨਹੀਂ ਹੋ ਸਕਦਾ ਇਲਾਜ, ਸਰਜਰੀ, ਇੱਕ ਵਾਰੀ ਜ਼ਰੂਰ ਮੈਨੂੰ ਮਿਲੋ ਜੀ। ਮੈਨੂੰ ਮਿਲ ਸਕਦੇ ਹੋ। ਸਿੰਘ ਐਕੂਪ੍ਰੈਸ਼ਰ ਦੀ ਵੈਬਸਾਈਟ ਵੀ ਹੈ ਜੀ ਤੇ ਟਿਕਟੌਕ ਵੀ ਸਿੰਘ ਐਕੂਪ੍ਰੈਸ਼ਰ ਦੀ ਆ, ਤੇ ਮੈਂ ਫੋਨ ਨੰਬਰ ਵੀ ਬੋਲ ਦਿੰਦਾ ਜੀ, ਦੋ ਜ਼ੀਰੋ ਨੌਂ ਪੰਜ ਜ਼ੀਰੋ ਪੰਜ ਇੱਕ ਨੌਂ ਅੱਠ ਅੱਠ ਜੀ।
ਹਾਂਜੀ, ਤੁਸੀਂ ਬੈਠੇ ਹੋ ਇੱਥੇ, ਕੋਈ ਫਰਕ ਲੱਗਿਆ?
ਹਾਂਜੀ, ਮੈਨੂੰ ਫਰਕ।
ਹਾਂਜੀ, ਕੀ ਹੋਇਆ ਸੀਗਾ?
ਹਾਂਜੀ, ਮੇਰਾ ਲੈਫਟ ਹਿੱਪ ਦਾ ਜੁਆਇੰਟ ਪੁੱਲ ਹੋ ਗਿਆ ਜੀ।
ਅੱਛਾ ਜੀ।
ਹਾਂਜੀ, ਉਹ ਇੱਥੇ ਕਈ ਡਾਕਟਰਾਂ ਨੂੰ ਦਿਖਾ ਲਿਆ, ਸੋ ਆਰਾਮ ਨਹੀਂ ਆਇਆ।
ਹਾਂਜੀ
ਉਹਨਾਂ ਨੇ ਲੈਫਟ ਹਿੱਪ ਦੇ ਜੁਆਇੰਟ 'ਚ ਇੰਜੈਕਸ਼ਨ ਵੀ ਲਾਇਆ ਸੀਗਾ।
ਜੀ। ਅੱਜ ਪਹਿਲੇ ਦਿਨ ਹੀ ਕਿ ਪਹਿਲੇ ਵੀ ਤੁਸੀਂ ਕਦੇ ਇਹਨਾਂ ਨੂੰ ਮਿਲੇ ਹੋ?
ਸੋ ਕੋਈ ਨਹੀਂ, ਮੈਂ ਇਹਨਾਂ ਨੂੰ ਵੈਸੇ ਟਿਕਟੋਕ ਤੇ ਦੇਖਿਆ ਸੀਗਾ ਤੇ ਮੈਂ ਕੱਲ ਵੀ ਮਿਲ ਕੇ ਗਿਆ ਸੀਗਾ।
ਜੀ। ਅੱਛਾ ਜੀ।
ਸੋ ਉਦੋਂ ਮੈਂ ਗੋਲੀ ਖਾਧੀ ਸੀ ਪੇਨ ਕਿਲਰ ਦੀ, ਸੋ ਉਦੋਂ ਪੇਨ ਘੱਟ ਸੀ, ਇਸ ਕਰਕੇ ਹੁਣ ਪੇਨ ਹੁੰਦੀ ਸੀ ਜ਼ਿਆਦਾ, ਮੈਂ ਤਾਂ ਆਇਆ ਇਹਨਾਂ ਕੋਲ।
ਜੀ।
ਹਾਂਜੀ, ਹੁਣ ਥੋੜਾ ਜਿਹਾ ਮੈਂ ਰਿਲੈਕਸ ਫੀਲ ਕੀਤਾ।
ਬਹੁਤ ਧੰਨਵਾਦ।
Thank you ਜੀ, thank you ਜੀ, thank you Punjabi ਲੋਕ ਟੀਵੀ the, thank you very much.
ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭੇ ਸਾਂਝੀ ਵਾਇਸ ਦੇਣ ਕੋਈ ਨਾ ਦਿਸੇ ਵਾਲਾ ਜੀਓ ਦੇ ਤਹਿਤ ਅੱਜ ਸਮੁੱਚਾ ਸਮੁੱਚਾ ਭਾਈਚਾਰਾ ਸਿੱਖ, ਸਮੁੱਚੀ ਕੌਮ ਗਦਗਦ ਹੋਈ ਪਈ ਆ। ਇੱਥੇ ਇੰਨਾ ਭਾਰੀ ਇਕੱਠ, ਤਿਲ ਸੁੱਟਣ ਨੂੰ ਜਗ੍ਹਾ ਨਹੀਂ। ਸੋ ਇੱਥੋਂ ਇੱਕ ਮੈਸੇਜ ਇਹ ਜਾਂਦਾ ਵੀ ਸਾਡੇ ਵਿੱਚ ਭਾਵੇਂ ਲੱਖ ਵਖਰੇਵੇਂ ਹੋਣ, ਲੱਖ ਸਾਡੀਆਂ ਭਿੰਨਤਾਵਾਂ ਹੋਣ, ਅਸੀਂ ਫਿਰ ਵੀ ਇਕੱਠੇ ਆ, ਇਕੱਲੇ ਆ, ਇਕੱਲੇ ਨਹੀਂ। ਇਹ ਸਾਡਾ ਸੱਭਿਆਚਾਰ ਹੈ, ਇਹ ਸਾਡੀ ਬੋਲੀ ਹੈ, ਇਹ ਸਾਡੀ ਭਾਸ਼ਾ ਹੈ, ਇਹ ਸਾਡਾ ਪਹਿਰਾਵਾ ਹੈ, ਇਹ ਸਾਡਾ ਮਾਣ ਹੈ, ਸਤਿਕਾਰ ਆ।
ਇਹ ਸਾਡਾ ਮਾਣ ਹੈ।
ਇਹ ਸਾਡੇ ਗੁਰੂਆਂ ਪੀਰਾਂ ਦੀ, ਪੈਗੰਬਰਾਂ ਦੀ ਧਰਤੀ ਵਿੱਚੋਂ ਆਏ ਹੋਏ ਸਮੂਹ ਸੰਗਤ ਜਿਹੜੀ ਹੈ ਅੱਜ ਬਿਰਾਜਮਾਨ ਹੈ ਇੱਥੇ ਸਮੂਹ ਸੰਗਤ ਦੇ ਰੂਪ ਦੇ ਵਿੱਚ। ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਅੱਜ ਸਮੁੱਚਾ ਭਾਈਚਾਰਾ ਇਕੱਠਾ ਨਜ਼ਰ ਆਉਂਦਾ, ਇੱਕ ਸੁਰ ਵਿੱਚ ਨਜ਼ਰ ਆਉਂਦਾ, ਇੱਕ ਤਾਲ ਵਿੱਚ ਨਜ਼ਰ ਆਉਂਦਾ। ਸੋ ਮੈਂ ਇੱਕ ਮੈਸੇਜ ਇੱਥੋਂ ਲੈ ਕੇ ਜਾਣ ਪੂਰੀ ਸੰਗਤ ਕਿ ਈਰਖਾ, ਝਗੜਾਲੂਪਨ ਤੇ ਵਖਰੇਵੇਂ ਨੂੰ ਛੱਡ ਕੇ ਇਹ ਕੌਮ ਜਿਹੜੀ ਹੈ ਇਕੱਠੀ ਹੋਵੇ। ਇਹ ਸਮੇਂ ਦੀ ਨਜ਼ਾਕਤ ਹੈ, ਸਮੇਂ ਦੀ ਨਜ਼ਾਕਤ ਨੂੰ ਪਛਾਣੋ। ਜਿਹੜਾ ਦੁਸ਼ਮਣ ਹੈ ਬਹੁਤ ਵੱਡਾ ਹੈ, ਉਹ ਤਾਕਤਵਰ ਹੈ, ਉਹਦਾ ਮੁਕਾਬਲਾ ਕਿੱਦਾਂ ਕਰਨਾ ਇਹ ਤੁਹਾਡੀ ਸੂਝ-ਬੂਝ ਦੇ ਉੱਪਰ ਡਿਪੈਂਡ ਕਰਦਾ ਹੈ। ਤੇ ਦੂਸਰੀ ਗੱਲ ਆ, ਘਰਾਂ ਵਿੱਚੋਂ ਵਖਰੇਵਾਂ ਦੂਰ ਕਰੋ।
ਸ਼੍ਰੀਮਾਨ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੀਵੀਂ ਪੀਰ ਦੇ ਮਹਾਰਾਜਾ ਝੰਡੇ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਈ ਸਾਹਿਬ ਜੀ, ਨਗਰ ਕੀਰਤਨ ਦੀ ਜਿਹੜੀ ਪਰੰਪਰਾ ਹੋ ਚੁੱਕੀ ਹੈ, ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਪਹਿਲੇ ਤਾਂ ਜੀ ਇੱਕੋ ਇੱਕ ਸੁਨੇਹਾ, ਸਤਿਗੁਰਾਂ ਦਾ ਕਾਰਜ ਆ, ਛਿਆਲੀਵੇਂ ਮਹਾਨਗਰ ਕੀਰਤਨ ਦੀ ਲੱਖ ਲੱਖ ਵਧਾਈ ਹੋਵੇ। ਇਹੀ ਬੇਨਤੀ ਆ ਵੀ ਪੰਜ ਛੇ ਘੰਟੇ ਆਪਾਂ ਰਲ ਮਿਲ ਕੇ ਗੁਰੂ ਸਾਹਿਬ ਦਾ ਨਾਮ ਜਪਣਾ, ਗੁਰੂ ਮਾਨਿਓ ਗ੍ਰੰਥ। ਸੰਗਤਾਂ ਦਾ ਜਿਹੜਾ ਇਕੱਠ ਆ ਦਿਸ ਰਿਹਾ, ਤੇ ਦੂਜੇ ਪਾਸੇ ਜਿਹੜਾ ਮੌਸਮ ਆ ਉਹ ਵੀ ਨੰਬਰ ਵਨ ਆ। ਸਤਿਗੁਰਾਂ ਨੇ ਅਪਾਰ ਕਿਰਪਾ ਕੀਤੀ ਆ ਭਾਈ, ਜਿੱਦਾਂ ਤੁਸੀਂ ਸੇਵਾ ਕਰ ਰਹੇ ਆ, ਥਾਂ ਥਾਂ ਤੇ ਲੰਗਰ ਚੱਲਦੇ ਆ। ਗੁਰੂ ਦੀਆਂ ਖੁਸ਼ੀਆਂ ਵੰਡੋ, ਗੁਰੂ ਦੀਆਂ ਖੁਸ਼ੀਆਂ ਲੈ ਕੇ ਘਰਾਂ ਨੂੰ ਜਾਓ। ਤੇ ਜਿਹੜਾ ਯੰਗ ਬਲੱਡ ਇਹਨਾਂ ਨੂੰ ਇਹੀ ਬੇਨਤੀ ਆ, ਹੋ ਸਕਦਾ ਤੁਹਾਨੂੰ ਕੋਈ ਵਿਚਾਰਾਂ ਦੇ ਮਤਭੇਦ ਹੋਣ ਕਿਸੇ ਨਾਲ, ਲੇਕਿਨ ਅੱਜ ਗੁਰੂ ਮਾਨਿਓ ਗ੍ਰੰਥ, ਸਾਡੇ ਕੋਈ ਮਤਭੇਦ ਨਹੀਂ, ਸਾਡਾ ਇੱਕ ਗੁਰੂ ਆ, ਅਸੀਂ ਗੁਰੂ ਨੂੰ ਮੰਨਣਾ, ਗੁਰੂ ਦਾ ਨਾਮ ਮਨਾਉਣਾ। ਜੇ ਕੋਈ ਵੱਧ ਘੱਟ ਕਹਿੰਦਾ ਵੀ ਆ, ਉਹਨੂੰ ਝੋਲੀ 'ਚ ਪਵਾਓ। ਤੁਹਾਡੇ ਜਿੰਨੀ ਸਹਿਣਸ਼ੀਲਤਾ ਚਾਹੀਦੀ ਆ, ਤੁਸੀਂ ਘਰਾਂ ਨੂੰ ਖੁਸ਼ੀਆਂ ਲੈ ਕੇ ਜਾਓ, ਖੁਸ਼ੀਆਂ ਵੰਡੋ।
ਬਹੁਤ ਧੰਨਵਾਦ। ਹਾਂਜੀ ਖਹਿਰਾ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਨਗਰ ਕੀਰਤਨ ਦੇ ਵਿੱਚ ਪਹੁੰਚੀ ਹੋਈ ਸੰਗਤ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਯੂਬਾ ਸਿਟੀ ਨਗਰ ਕੀਰਤਨ ਚ ਆਪਾਂ ਛਿਆਲੀਵਾਂ ਨਗਰ ਕੀਰਤਨ ਇਹ ਮਨਾ ਰਹੇ ਹਾਂ, ਜੋ ਕਿ ਗੁਰੂ ਗਰਤਾ ਦਿਵਸ ਦਿਵਸ ਨੂੰ ਸਮਰਪਿਤ ਆ। ਸੋ ਸਾਡਾ ਚੜ੍ਹਦਾ ਪੰਜਾਬ ਸਰਾਕ ਇੱਥੇ ਕੱਲ ਦਾ ਪਹੁੰਚਿਆ ਹੋਇਆ ਹੈਗਾ। ਸੋ ਸਾਡੇ ਸਭ ਨੂੰ ਚੜ੍ਹਦਾ ਪੰਜਾਬ ਕਲੱਬ ਵੱਲੋਂ ਸਮੂਹ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕ। ਤੇ ਜਿਹੜਾ ਇਸ ਵੇਲੇ ਜਿਹੜਾ ਨਗਰ ਕੀਰਤਨ ਆ ਪੂਰੇ ਜੋਰਾਂ ਤੇ ਆ, ਮਹਾਰਾਜ ਦਾ ਪ੍ਰਕਾਸ਼ ਸਾਡੇ ਨਾਲ ਮਗਰ ਆ ਰਿਹਾ। ਸੋ ਸੰਗਤਾਂ ਦਾ ਜਿਹੜਾ ਹੁਮ ਹੁਮਾ ਤੁਸੀਂ ਇਹ ਦੇਖ ਸਕਦੇ ਆ ਕਿ ਬੜੀਆਂ ਰੌਣਕਾਂ ਲੱਗੀਆਂ ਹੋਈਆਂ, ਮਹਾਰਾਜ ਦਾ ਬੜਾ ਸ਼ੁਕਰ ਆ। ਸੋ ਸਾਡੇ ਵੱਲੋਂ ਕੀ ਜਿੰਨੇ ਵੀ ਦਰਸ਼ਕ ਇਸ ਵੇਲੇ ਦੇਖ ਰਹੇ ਨੇ, ਸਾਰਿਆਂ ਨੂੰ ਹਰਪਾਲ ਸਿੰਘ ਜੀ ਆਪ ਨੂੰ ਤੇ ਸਮੂਹ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ। ਤੁਸੀਂ ਬੜੇ ਲੰਮੇ ਸਮੇਂ ਤੋਂ ਇਸ ਦੀ ਕਵਰੇਜ ਕਰਦੇ ਆਉਂਦੇ ਰਹੇ। ਸੋ ਚੜ੍ਹਦਾ ਪੰਜਾਬ ਕਲੱਬ ਵੱਲੋਂ ਅਗੇਨ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਧੰਨਵਾਦ ਜੀ ਤੁਹਾਡਾ।
Thank you.
Bhai Sahib, ਨਗਰ ਕੀਰਤਨ ਦੇ ਵਿੱਚ ਜਿਹੜਾ ਕਿਤਾਬਚਾ ਵੰਡ ਰਹੇ ਹੋ, ਹੈ ਕੀ ਇਹਦੇ ਵਿੱਚ?
ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਸਾਹਿਬ ਦਾ ਸਮੁੱਚਾ ਜੀਵਨ ਤੇ ਸਿਧਾਂਤ ਇਹ ਸਤਿਕਾਰਯੋਗ ਪੰਥ ਦੇ ਮਹਾਨ ਵਿਦਵਾਨ ਗਿਆਨੀ ਅਮਰੀਕ ਸਿੰਘ ਜੀ ਚੰਡੀਗੜ੍ਹ ਵਾਲਿਆਂ ਦੀ ਲਿਖਤ ਹੈ। ਇਹ ਸੰਗਤਾਂ ਨੂੰ ਵਰਤਾਈ ਜਾ ਰਹੀ ਹੈ। ਜਿੱਥੇ ਲੰਗਰ ਵਰਤ ਰਿਹਾ ਹੈ, ਇੱਥੇ ਇਤਿਹਾਸ ਦਾ ਲੰਗਰ, ਸ਼ਬਦ ਗੁਰੂ ਦਾ ਲੰਗਰ ਵਰਤ ਰਿਹਾ। ਤੇ ਕੋਸ਼ਿਸ਼ ਹੈ ਸਿੱਖ ਇਤਿਹਾਸ, ਗੁਰ ਇਤਿਹਾਸ ਘਰ ਘਰ ਪਹੁੰਚ ਸਕੇ, ਗੁਰੂ ਤੇਗ ਬਹਾਦਰ ਸਾਹਿਬ ਦਾ ਸੰਦੇਸ਼ ਘਰ ਘਰ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਅਨੇਕ ਪ੍ਰਕਾਰ ਦੇ ਲੰਗਰ ਲੱਗੇ ਹੋਏ ਆ, ਉੱਥੇ ਸ਼ਬਦ ਗੁਰੂ ਦੇ ਲੰਗਰ, ਉੱਥੇ ਖਾਣ ਪੀਣ ਦੇ ਲੰਗਰ, ਉੱਥੇ ਦਸਤਾਰਾਂ ਦੇ ਵੀ ਇਹ ਸਜਾਉਣ ਦਾ ਇੱਕ ਉਹਨਾਂ ਨੇ ਬਹੁਤ ਵਧੀਆ ਸਟਾਈਲ ਰੱਖਿਆ ਹੋਇਆ ਮੇਰੇ ਵੀਰ ਨੇ। ਭਾਈ ਸਾਹਿਬ ਜੀ, ਤੁਸੀਂ ਦਸਤਾਰਾਂ ਦਾ ਵੀ ਲੰਗਰ ਲਾਇਆ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਛਿਆਲੀਵੇਂ ਨਗਰ ਕੀਰਤਨ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਉਸ ਤੋਂ ਬਾਅਦ ਚ ਪੰਜਾਬੀ ਲੋਕ ਲਹਿਰ ਨੂੰ ਸਾਰਿਆਂ ਦੀਆਂ ਵਧਾਈਆਂ ਹੋਣ। ਇਹ ਸਤਸੰਗ ਪਹੁੰਚਾਉਣ ਦਾ ਉਪਰਾਲਾ ਕਰ ਰਹੇ ਆ ਤੇ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ। ਗੋਰੇ
ਮਨ ਚ ਮਨ ਦੇ ਵਿੱਚ ਖਿਆਲ ਕਿਵੇਂ ਆਇਆ ਵੀ ਸਾਨੂੰ ਦਸਤਾਰਾਂ ਦਾ ਵੀ ਕਰਨਾ ਚਾਹੀਦਾ, ਜਦ ਕਿ ਲੋਕੀ ਤਾਂ ਕਹਿੰਦੇ ਵੀ ਸਾਨੂੰ ਇਹ ਇਹ ਘਰਾਂ ਦੇ ਵਿੱਚ ਜਾਂ ਫਿਰ ਗੁਰਦੁਆਰਾ ਸਾਹਿਬ ਵਿੱਚ ਇਹ ਸਾਨੂੰ ਦਸਤਾਰਾਂ ਸਿਖਾਉਣੀਆਂ ਚਾਹੀਦੀਆਂ, ਪਰ ਤੁਸੀਂ ਨਗਰ ਕੀਰਤਨ ਦੇ ਵਿੱਚ ਦਸਤਾਰਾਂ ਦਾ ਇਹ ਰੱਖਿਆ ਹੈਗਾ ਪ੍ਰੋਗਰਾਮ, ਉਹ ਕਿਵੇਂ?
ਅਸੀਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਸ਼ੁਰੂ ਕੀਤਾ ਸੀ ਤੇ ਹੁਣ ਪੰਦਰਾਂ ਸਾਲ ਹੋ ਗਏ ਸਾਨੂੰ ਦਸਤਾਰਾਂ ਦਾ ਪ੍ਰੋਗਰਾਮ ਕਰਦਿਆਂ ਨੂੰ, ਤੇ ਹੁਣ ਨਾਲ ਬਰੀਟੋ ਦਾ ਲੰਗਰ ਤਕਰੀਬਨ ਦਸ ਬਾਰਾਂ ਸਾਲ ਤੋਂ ਬਰੀਟੋ ਦਾ ਲੰਗਰ ਵੀ ਚਲਾਇਆ ਹੈ। ਤੇ ਮਨ ਇਦਾਂ ਆਈ ਸੀ, ਸਿਰਫ ਇੱਕ ਛੋਟੇ ਜਿਹੇ ਟੈਂਟ ਤੋਂ ਸ਼ੁਰੂ ਕਰਕੇ ਹੁਣ ਤਿੰਨ ਦਿਨ ਲਗਾਤਾਰ ਦਸਤਾਰਾਂ।
ਅੱਛਾ, ਤੁਸੀਂ ਇਕੱਲੇ ਨਗਰ ਕੀਰਤਨ ਨਹੀਂ ਸਗੋਂ ਪੂਰੇ ਦੀਵਾਨਾ ਪੂਰੇ ਸਮਾਗਮਾਂ ਦੇ ਵਿੱਚ ਕਰਦੇ ਹੋ?
ਹਾਂਜੀ, ਉੱਥੇ ਸਾਡਾ ਪੱਕਾ ਹੀ ਟੈਂਟ ਹੈ ਗੁਰਦੁਆਰੇ ਦੇ ਬੈਕ ਸਾਈਡ ਤੇ।
ਅੱਛਾ ਜੀ।
ਤੇ ਬਹੁਤ ਵਧੀਆ, ਪ੍ਰਮਾਤਮਾ ਦੀ ਕਿਰਪਾ।
ਜੇ ਕਿਸੇ ਕੋਲ ਦਸਤਾਰਾਂ ਵਗੈਰਾ ਨਾ ਹੋਣ, ਉਹ ਵੀ ਇੰਤਜ਼ਾਮ ਹੁੰਦਾ?
ਅਸੀਂ ਕੋਈ ਵੀ ਦਸਤਾਰ ਫ੍ਰੀ ਬੰਨ੍ਹਦੇ ਆ ਸਾਰੀ। ਥਾਨਾਂ ਦੇ ਥਾਨ ਆਏ ਹੋ ਆ, ਉਹ ਮੋਹਰੇ ਦੇਖੋਗੇ ਤਾਂ ਭਰਿਆ ਪਿਆ ਪਿੱਕਾ ਦਸਤਾਰਾਂ ਨਾਲ।
ਬਹੁਤ ਧੰਨਵਾਦ ਜੀ।
Thank you, thank.
ਵੀ ਇਸ ਦਾ ਹਿੱਸਾ ਹੋ ਦਸਤਾਰਾਂ ਦੇ ਉੱਪਰ, ਮਨ ਦੇ ਅੰਦਰ ਖਿਆਲ ਕਿਵੇਂ ਆ ਵੀ ਇਹ ਕੰਮ ਕਰਨਾ ਜ਼ਰੂਰੀ ਹੈ?
ਅਸੀਂ ਜੀ ਮਨ ਚ ਖਿਆਲ ਆਇਆ, ਬੱਚੇ ਸਾਡੇ ਪਹਿਲਾਂ ਜਦੋਂ ਆਏ ਤਾਂ ਵਾਲ ਕਟਾ ਲਏ ਛੋਟੇ ਬੱਚਿਆਂ ਨੇ।
ਜੀ,
ਜਦੋਂ ਅਸੀਂ ਬਾਲ ਰੱਖੇ ਸੀਗੇ, ਅਸੀਂ ਪੱਗਾਂ ਦੀ ਸੇਵਾ ਕਰਨ ਲੱਗੇ ਤਾਂ ਸਾਡੇ ਪਰਿਵਾਰ ਦੇ ਸਾਰੇ ਬੱਚਿਆਂ ਨੇ ਪੱਗਾਂ ਬੰਨਣੀਆਂ ਸ਼ੁਰੂ ਕਰ ਦਿੱਤੀਆਂ। ਉਹ ਤੋਂ ਵੀ ਵਾਧੇ ਵਾਧੇ ਅਸੀਂ ਸੋਚਿਆ ਵੀ ਹੋਰ ਸਿੰਘਾਂ ਦੇ ਬੱਚਿਆਂ ਦੇ ਪੱਗਾਂ ਬੰਨੀਏ, ਉਹਨਾਂ ਨੂੰ ਪ੍ਰੇਰਿਤ ਕਰੀਏ ਕਿ ਸਿੱਖੀ ਨੂੰ ਪ੍ਰਮੋਟ ਕਰੀਏ ਕਿ ਵੱਧ ਤੋਂ ਵੱਧ ਸਿੱਖ ਪਰਿਵਾਰ ਬਣ ਸਕਣ ਜਿਹੜੇ।
ਬਹੁਤ ਧੰਨਵਾਦ ਜੀ। ਨਗਰ ਕੀਰਤਨ ਦੇ ਵਿੱਚ ਜਿਹੜੀਆਂ ਝਾਕੀਆਂ ਤੁਸੀਂ ਦੇਖ ਰਹੇ ਹੋ, ਉੱਥੇ ਝਾਕੀਆਂ ਦੇ ਵਿੱਚ ਟਰੈਕਟਰ ਲੈ ਕੇ ਵੀਰ ਜੀ ਆਏ ਆ। ਹਾਂਜੀ ਸਿੰਘ ਸਾਹਿਬ, ਟਰੈਕਟਰ ਲੈ ਕੇ ਪਹੁੰਚੇ ਹੋ, ਕਿਵੇਂ ਆ?
ਬਹੁਤ ਵਧੀਆ ਲੱਗਦਾ ਜੀ, ਬਹੁਤ ਆਨੰਦ ਆ, ਲੋਕੀ ਬਹੁਤ ਇੰਜੋਏ ਕਰਦੇ ਆ, ਮਹਾਰਾਜ ਦੀ ਕਿਰਪਾ ਪੂਰੀ।
ਅੱਛਾ, ਮਨ ਦੇ ਅੰਦਰ ਖਿਆਲ ਕਿਵੇਂ ਆਇਆ ਵੀ ਅਸੀਂ ਇਸ ਤਰ੍ਹਾਂ ਸ਼ਾਮਲ ਹੋਣਾ ਪਰਿਵਾਰ ਦੇ ਨਾਲ?
ਬਹੁਤ ਵਾਰ ਸੋਚਿਆ, ਬਹੁਤ ਪਹਿਲਾਂ ਦੇਖਦੇ ਹੁੰਦੇ ਸੀ, ਲੋਕੀ ਲੈ ਕੇ ਆਉਂਦੇ ਸੀ, ਫਿਰ ਮੈਂ ਹਾਂ, ਜਿੱਦਾਂ ਆਪਾਂ ਪਿੰਡਾਂ 'ਚ ਜਾਂਦੇ ਆ, ਆਪਣੇ ਨਗਰ ਕੀਰਤਨ ਆ ਜਾਂ ਸ਼ਹੀਦ ਦੀ ਜੋੜ ਮੇਲੇ ਨੂੰ ਜਾਂਦੇ ਆ, ਉਦਾਂ ਚੰਗਾ ਲੱਗਿਆ।
ਜਿਵੇਂ ਜਿਵੇਂ ਪਿੰਡਾਂ ਦੇ ਵਿੱਚ ਜਾਂਦੇ। ਹਾਂਜੀ, ਸਾਡੇ ਨਾਲ ਨੇ ਭਾਈ ਅਜੀਤ ਸਿੰਘ ਜੀ ਆਲੋ ਅਰਕ, ਗੱਲਬਾਤ ਕਰਦੇ ਆ। ਭਾਈ ਸਾਹਿਬ, ਬੜੀ ਦੂਰੋਂ ਪਹੁੰਚੇ ਹੋ ਸਪੈਸ਼ਲ ਨਗਰ ਕੀਰਤਨ ਵਿੱਚ, ਮੈਸੇਜ ਕੀ ਹੈ, ਸੁਨੇਹਾ ਕੀ ਹੈ?
ਹਾਂਜੀ, ਨਗਰ
ਤੇ ਤੁਸੀਂ ਜੋ ਕੌਮ ਦੇ ਇਸ ਵੇਲੇ ਹਾਲਾਤ ਨੇ, ਏਡੇ ਵੱਡੇ ਮਹਾਨ ਨਗਰ ਕੀਰਤਨ ਹੋਣ ਦੇ ਬਾਵਜੂਦ ਵੀ ਸਾਡੇ ਨਿਗਾਰ ਡਰ ਸਾਡੇ ਅੰਦਰ, ਪੰਜਾਬ ਦੇ ਵਿੱਚ ਹਾਲਾਤ ਕੀ ਨੇ, ਸਾਡੀ ਯੂਨੀਵਰਸਿਟੀ ਤੁਸੀਂ ਪਤਾ ਪੰਜਾਬ ਯੂਨੀਵਰਸਿਟੀ ਦੇ ਉੱਤੇ ਸੈਂਟਰ ਦਾ ਕਬਜ਼ਾ, ਹੋਰ ਅਨੇਕਾਂ ਮੁੱਦੇ, ਇਹ ਸਾਰੇ ਮੁੱਦੇ ਕਿਵੇਂ ਹੱਲ ਹੋ ਸਕਦੇ ਆ?
ਸਾਰੇ ਮੁੱਦੇ ਹੱਲ ਭਾਈ ਸਾਹਿਬ ਜੀ ਤਾਂ ਹੋ ਸਕਦੇ ਨੇ ਜੇ ਸਾਰਾ ਪੰਥ ਇਕੱਠਾ ਹੋਵੇ। ਜਿਵੇਂ ਭਾਈ ਮਨਦੀਪ ਸਿੰਘ ਹੋਣਾ ਤੇ ਸਾਰੇ ਪੰਥ ਨੇ ਇੱਕ ਬਹੁਤ ਵਧੀਆ ਹੰਬੜਾ ਮਾਰਿਆ ਤੇ ਉਹਦੇ ਨਾਲ ਬਹੁਤ ਸੋਹਣਾ ਮੈਸੇਜ ਗਿਆ। ਤੇ ਨਾਲ ਦੀ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ, ਅਮਰੀਕਾ ਦੇ ਜਿਹੜੇ ਆਜ਼ਾਦੀ ਪੱਖੀ ਸਿੱਖ ਨੇ, ਜਿਨ੍ਹਾਂ ਨੇ ਲੰਮਾ ਸਮਾਂ ਮਨੁੱਖੀ ਅਧਿਕਾਰਾਂ ਲਈ ਔਰ ਆਪਣੀ ਕੌਮ ਲਈ ਸੇਵਾ ਕੀਤੀ ਹੈ, ਉਹ ਸਾਰੇ ਅਮਰੀਕਾ ਦੇ ਸਿੱਖ ਇੱਕ ਪਲੇਟਫਾਰਮ ਤੇ ਇਕੱਠੇ ਹੋਣ। ਤੇ ਜਿਵੇਂ ਆਪਾਂ ਅੱਜ ਦੇਖ ਰਹੇ ਹਾਂ ਨਗਰ ਕੀਰਤਨ ਦੇ ਵਿੱਚ ਇੱਕ ਦੋ ਧਿਰਾਂ ਨੇ ਜਿਹੜੀਆਂ ਉਹ ਅੱਗੇ ਨੂੰ ਵਧ ਰਹੀਆਂ ਨੇ। ਸਿੱਖਾਂ ਦੇ ਵਿੱਚ ਪੋਜ਼ਿਟਿਵ ਪੱਖ ਵੀ ਹੈ, ਆਪਣੇ ਹੱਕਾਂ ਲਈ ਜਾਗਰਤ ਵੀ ਹੋਈ ਹੈ ਕੌਮ। ਅਸੀਂ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਇੱਕ ਪਲੇਟਫਾਰਮ ਤੇ ਇਕੱਠੇ ਹੋਣਗੇ, ਪੰਜਾਬ ਦੀ ਜਿਹੜੀ ਪੋਲੀਟੀਕਲ ਦਿਸ਼ਾ ਉਹ ਸੁਧਰੇਗੀ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਹੋਵੇ, ਸ਼੍ਰੋਮਣੀ ਅਕਾਲੀ ਦਲ ਜਿਹੜਾ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਵੇ, ਜਿਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ। ਸੋ ਮੈਂ ਆਸ ਕਰਦਾ ਵੀ ਸਮੁੱਚੀ ਕੌਮ ਹੈ ਜਿਹੜੀ ਇੱਕ ਝੰਡੇ ਥੱਲੇ ਇਕੱਠੀ ਹੋਵੇਗੀ ਆਲ ਵਰਲਡ ਦੇ ਵਿੱਚ, ਤਾਂ ਉਹ ਦੂਰ ਨਹੀਂ ਜਦੋਂ ਕੌਮ ਦੇ ਸਾਰੇ ਮਸਲੇ ਹੱਲ ਹੋਣਗੇ, ਚਾਹੇ ਯੂਨੀਵਰਸਿਟੀ ਦਾ ਹੋਵੇ, ਚਾਹੇ ਪੰਜਾਬ ਪੰਜਾਬੀਆਂ ਦਾ ਹੋਵੇ, ਪੰਜਾਬ ਦੇ ਪਾਣੀਆਂ ਦਾ ਹੋਵੇ, ਹਰ ਇਸ਼ੂ ਦੇ ਹੱਲ ਨੇ। ਪਰ ਹਰ ਹੱਲ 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 ਇਹ ਹੈ ਵੀ ਕੌਮ ਨੂੰ ਆਜ਼ਾਦੀ ਚਾਹੀਦੀ ਹੈ।
ਉਹ ਹੱਲ ਦੱਸੋ ਕੀ ਹੈ, ਮੇਨ ਹੱਲ ਕੀ ਹੈ? ਤੁਸੀਂ ਆਜ਼ਾਦੀ ਤੇ ਖੜੇ ਹੋ।
ਆਜ਼ਾਦੀ ਤੇ ਖੜੇ ਹਾਂ।
ਧੰਨਵਾਦ ਤੁਹਾਡਾ ਜੀ। ਅਮਰ ਜੀ, ਬੇਅੰਤ ਜਿਹੜੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ, ਤੁਸੀਂ ਇਹ ਸਾਰਾ ਜਾਹੋ ਜਲਾਲ ਦੇਖ ਰਹੇ ਹੋ।
ਹਾਂਜੀ,
ਜੇ ਤੁਸੀਂ ਦੇਖੋ, ਅਸੀਂ ਇੱਕ ਸਵਾਲ ਕਰੀਏ, ਪੰਜਾਬ ਦੇ ਵਿੱਚ ਬਹੁਤ ਨਗਰ ਕੀਰਤਨ ਹੁੰਦੇ, ਇੱਥੇ ਵੀ ਨਗਰ, ਕੀ ਵੱਖ ਲੱਗਦਾ?
ਭਾਜੀ, ਇੱਥੇ ਇਹ ਵਾਕਿਆ ਕਿ ਇੱਥੇ ਅਸੀਂ ਤਾਂ ਚਲੋ ਹੁੰਨੇ ਆ, ਸਾਡੇ ਕਲਚਰ ਦੇ ਜਿਹੜੇ ਬੰਦੇ ਆ, ਪਰ ਵੱਖ ਵੱਖ ਮੈਕਸੀਕਨ, ਕਾਲੇ, ਗੋਰੇ, ਸਾਰੇ ਹੋਰ ਕਲਚਰਾਂ ਦੇ ਵੀ ਇੰਜੋਏ ਕਰਦੇ ਆ। ਤੇ ਉਹ ਦੇਖ ਰਿਹਾ ਕਿ ਅਸੀਂ ਸਿੱਖੀ ਇਸ ਕਿਸ ਚੀਜ਼ ਲਈ ਸਟੈਂਡ ਆ ਸਿੱਖੀ ਦਾ, ਕਿ ਕਿੰਨਾ ਅਸੀਂ ਜਿਹੜਾ ਗੁਰੂ ਨਾਨਕ ਦੇ ਲੰਗਰ ਤੋਂ ਸ਼ੁਰੂ ਹੋਏ ਤੇ ਕਿੱਥੇ ਤੱਕ ਅਸੀਂ ਪਹੁੰਚ ਗਏ ਆ। ਸੋ ਇਹ ਬਹੁਤ ਗੁੱਡ ਆ ਕਿ ਅਸੀਂ ਸਾਰਿਆਂ ਨੂੰ ਦਿਖਾਈਦਾ, ਦੂਜੇ ਕਲਚਰਾਂ ਨੂੰ ਵੀ, ਕਿ ਅਸੀਂ ਸਿੱਖੀ ਦੀ ਕੀ ਪ੍ਰਚਾਰ ਆ, ਸਿੱਖੀ ਦਾ ਕੀ ਮੈਸੇਜ ਆ ਐਂਡ ਕੀ ਅਸੀਂ ਬੇਸਿਕਲੀ ਇਸ ਸੁਸਾਇਟੀ ਨੂੰ ਦੇ ਦਿੰਨੇ ਆ। ਸੋ ਇੱਕ ਤਾਂ ਇਕਨੋਮੀ ਵੀ ਉੱਥੇ ਬਹੁਤ ਫਲੋਰਿਸ਼ ਹੁੰਦੀ ਹੈ ਨਾ, ਵੀਹ ਤੋਂ ਤੀਹ ਮਿਲੀਅਨ ਡਾਲਰ ਮੇਰੇ ਹਿਸਾਬ ਨਾਲ ਇੱਥੇ ਆਉਂਦਾ ਆ ਜਦੋਂ ਵੀ ਇੱਥੇ ਨਗਰ ਕੀਰਤਨ ਚੱਲਦਾ ਆ। ਬਾਕੀ ਬੇਸਿਕਲੀ ਉਹ ਦੇਖਦੇ ਆ ਕਿ ਕਿੰਨਾ ਇਕੱਠ ਹੁੰਦਾ ਆ, ਕਿੰਨੇ ਲੋਕ ਆ। ਇੱਕ ਮਕਸਦ ਲਈ ਇੰਨੇ ਲੋਕ ਇਕੱਠੇ ਕਰਨੇ ਬਹੁਤ ਔਖੇ ਹੁੰਦੇ ਆ। ਸੋ ਸਾਰੇ ਇੰਜੋਏ ਵੀ ਕਰਦੇ ਆ ਤੇ ਨਾਲ ਦੀ ਨਾਲ ਰੱਬ ਦਾ ਨਾਮ ਵੀ ਲਈ ਜਾਂਦੇ ਆ ਜੀ।
ਬਹੁਤ ਧੰਨਵਾਦ।